ਪਾਕਿਸਤਾਨ ਕਿਤੇ ਲੋਕਾਂ ਨੇ ਮੰਗਿਆ ਸੀ? ਲੋਕ ਤਾਂ ਚੰਗੇ ਭਲੇ ਰਹਿ ਰਹੇ ਸੀ। ਕਿੰਨੂੰ ਹੁੱਲੜਬਾਜ਼ੀ ਚੰਗੀ ਲੱਗਦੀ ਹੈ? ਕਿਸੇ ਇਨਸਾਨ ਨੂੰ ਨਹੀਂ ਲੱਗਦੀ। ਕਿਉਂਕਿ ਸਾਡੇ ਜ਼ਿਹਨ ਚ ਪਾਤਾ ਗਿਆ ਕਿ ਪਾਕਿਸਤਾਨ ਸਾਡਾ ਦੁਸ਼ਮਣ ਹੈ, ਜਦ ਕਿ ਹਿੰਦੂਆਂ ਦੀ ਤੇ ਸਿੱਖਾਂ ਦੀ ਬਹੁਤ ਸਾਰੀ ਵਿਰਾਸਤ ਪਾਕਿਸਤਾਨ 'ਚ ਹੈ। ਇੱਕ ਸੌ ਅਠਵੰਜਾ ਮੰਦਰ ਪਾਕਿਸਤਾਨ 'ਚ ਨੇ, ਇੱਕ ਸੌ ਬਵੰਜਾ ਗੁਰਦੁਆਰੇ ਪਾਕਿਸਤਾਨ 'ਚ ਨੇ। ਦੇਖਭਾਲ ਹੁੰਦੀ, ਕਿਤੇ ਨਾ ਕਿਤੇ ਕੁਤਾਹੀ ਵੀ ਹੋ ਜਾਂਦੀ, ਇੱਥੇ ਨਹੀਂ ਹੋ ਰਹੀ। ਸਰਕਾਰ ਦੀ ਜਿਹੜੀ ਨੀਤੀ, ਉਹਦਾ ਵਿਰੋਧ ਕਰਨਾ ਹੋਰ ਹੈ, ਖਲਕਤ ਜਿਹੜੇ ਉਸ ਵਕਤ ਦੇ ਰੱਬ ਦੀ ਬਣਾਏ ਲੋਕ ਨੇ, ਉਹਨਾਂ ਦਾ ਵਿਰੋਧ ਕਰਨਾ ਇਹ ਗੁਨਾਹ ਹੈ।